ਸੰਗਤ ਨੂੰ ਬੇਨਤੀ ਹੈ ਕਿ ਜਰੂਰ 5 ਵਜੇ ਪਹੁੰਚ ਜਾਇਆ ਕਰੋ ਸਵਾ 5 ਵਜੇ ਪ੍ਰਭਾਤਵੇ ਦੀ ਸ਼ੁਰੂ ਹੋ ਜਾਂਦੀ ਹੈ ਤੇ ਇਸ ਵੇਲੇ 7 ਵਜੇ ਤੱਕ ਸਵਾ 7 ਤੱਕ ਪਹੁੰਚ ਜਾਂਦੇ ਨੇ ਗੁਰਦੁਆਰਾ ਸਾਹਿਬ ਜੋ ਆਪਨ ਗੁਰਨਾਮ ਦੇ ਮਾਰੇ ਨੇ ਸੋਸਾਇਟੀ ਗਾਜੀ ਮੈਂ ਭពਿੰਦਰ ਗਰੇਵਾ ਡੇਲੀ ਪੁਸ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਇਸ ਵਕਤ ਟੋਰਾਂਟੋ ਗੁਰਦੁਆਰਾ ਸਾਖ ਸਿਕਸ ਪਿਚਰਲ ਸੈਂਟਰ ਵਿਖੇ ਮੌਜੂਦ ਹਾਂ ਜਿੱਥੇ ਤਨਤਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇੜੀਆਂ ਪ੍ਰਭਾਤ ਫੇਰੀਆਂ ਆਰੰਭ ਹੋ ਚੁੱਕੀਆਂ ਨੇ ਔਰ ਮੇਰੇ ਮੇਰੇ ਨਾਲ ਗੁਰਦੁਆਰਾ ਪ੍ਰਬੰਧ ਕਮੇਟੀ ਆ ਸੋ ਪਰਮਿੰਦਰ ਜੀ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਬਹਿਰ ਜੀ ਕੀ ਪਤੈ ਜੀ ਸੰਗਤ ਨੂੰ ਪਤੈ ਵੀ ਹਰ ਇੱਕ ਸਾਲ ਦੇ ਨਾਲ ਪ੍ਰਭਾਤ ਫੇਰੀ ਸ਼ੁਰੂ ਹੋ ਚੁੱਕੀਆਂ ਨੇ ਜੋ ਕਿ 5 ਅਕਤੂਬਰ ਅੱਜ ਤੋਂ ਯ ਸੰਗਤ ਨੂੰ ਬੇਨਤੀ ਹੈ ਕਿ ਜਰੂਰ 5 ਵਜੇ ਪਹੁੰਚ ਜਾਇਆ ਕਰੋ ਸਵਾ 5 ਵਜੇ ਪ੍ਰਭਾਤ ਫੇਰ ਸ਼ੁਰੂ ਹੋ ਜਾਂਦੀ ਹੈ ਤੇ ਇਸ ਵੇਲੇ 7 ਵਜੇ ਤੱਕ ਸਵਾ 7 ਤੱਕ ਪਹੁੰਚ ਜਾਂਦੇ ਨੇ ਗੁਰਦੁਆਰਾ ਸਾਹਿਬ ਜੋ ਆਪਾਂ ਨੂੰ ਗੁਰਨਾਮ ਦੇ ਮਾਰੇ ਨੇ ਤਾਂ ਦਸ ਸੰਦੇਸ਼ ਵੀ ਕੀਰਤ ਕਰੋ ਨਾਮ ਜਪੋ ਵੰਡ ਕੇ ਸ਼ਕੂਏ ਤੇ ਆਪਾਂ ਪਹਿਰਾ ਦੇਣ ਦੀ ਕੋਸ਼ਿਸ਼ ਕਰੀਏ ਗੁਰੂ ਮਹਾਰੇ ਦੀ ਖੁਸ਼ੀਆਂ ਪ੍ਰਾਪਤ ਕਰੀਏ ਕਿਉਂਕਿ ਜੇ ਜਦ ਆਪਾਂ ਸੰਗਤ ਵਿੱਚ ਆਉਨੇ ਆ ਉਦੋਂ ਸਾਨੂੰ ਹੋਰ ਜਿਹੜੀਆਂ ਬੀਵਜ਼ ਨੇ ਉਹ ਕੰਮ ਕਰਦੀਆਂ ਨੇ ਸੰਗਤ ਵਿੱਚ ਜਾ ਕੇ ਨਿਮਰਤਾ ਆਉਂਦੀ ਹੈ ਜਿਹੜੀਆਂ ਚੀਜ਼ਾਂ ਮਹ ਗੁਰੂ ਸਾਹਿਬ ਨੇ ਸਾਨੂੰ ਕਹੀਆਂ ਨੇ ਆਪਾਂ ਸ਼ਬਦ ਪੜ੍ਹਦੇ ਗੁਰੂ ਨਾਲ ਜੁੜਦੇ ਆਂ ਟਾਈਮ ਸਾਡਾ ਸਫਲਾ ਹੁੰਦਾ ਸੰਗਤ ਨੂੰ ਬੇਨਤੀ ਹੈ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਰਿਹਾ 15 ਨਵੰਬਰ ਨੂੰ ਜਰੂਰ ਆਪਣੇ ਜਿਹੜੀ ਸਨਸ਼ਨੀਵਾਰ ਰਾਤ ਵਰ ਪ੍ਰਭਾਤ ਫੇਰੀ ਹੁੰਦੀ ਹੈ ਹੋਇਆ ਕਰਨੀਆਂ ਨੇ ਤੇ ਖੀਲ ਦੇ ਦਿਨ ਆਪਣੇ ਸਿਰਫ ਅੰਦਰ ਅੰਦਰ ਹੋਊਗੀ ਪ੍ਰਭਾਤ ਫੇਰੀ ਤੇ ਜਿਹੜੀਆਂ ਸਨਿਅਤ ਐਤਵਾਰ ਜਿਹੜੀਆਂ ਹੋਣੀਆਂ ਨੇ ਉਹ ਆਪਾਂ ਜਿੱਥੋਂ ਜਾ ਕੇ ਜਿਸ ਤਰ੍ਹਾਂ ਜਾਂਦੇ ਵਾਪਸ ਗੁਰਦਵਾਰ ਸਾਹਿਬ ਵਾਪਸ ਆ ਜਾਂਦੇ ਆਂ ਦੂਜੀ ਇਕ ਸਿੰਘ ਇੱਥੇ ਆਪਣੇ ਲੋਕਲ ਸਿੰਘਾਂ ਨੇ ਪ੍ਰਵਾਰਲਾ ਕੀਤਾ ਸ੍ਰੀ ਉਨਾਦੀ ਮਾਰੇ ਪ੍ਰਕਾਸ਼ ਦਿਹਾੜੇ ਤੇ ਸਾਰੇ ਆਪਾਂ ਦੀਪਮਾਲਾ ਕਰੀ ਤੇ ਦੁਨੀਆ ਨੂੰ ਪਤਾ ਲੱਗੇ ਸਾਡੇ ਗੁਰੂ ਨੇ ਪ੍ਰਕਾਸ਼ ਅਜ ਉਸ ਦਿਨ ਸਾਰੇ ਜਾਣੀ ਆਪਣੇ ਘਰਾਂ ਦੇ ਉੱਤੇ ਜਰੂਰ ਦੀਪ ਆਪਣੇ ਪੂਰੇ ਲਾਈਟਾਂ ਜਗਾ ਕੇ ਰੱਖਿਓ ਤੇ ਇਹ ਆਪਣਾ ਆਲੇ ਦਲੇ ਪਰਿਵਾਰ ਨੂੰ ਪਤਾ ਲੱਗੇ ਉਹ ਤਾਂ ਹਰੇ ਘਰ ਵਿੱਚ ਲੱਡੂ ਵੀ ਵੰਡ ਰਹੇ ਨੇ ਵੀ ਸਾਡੇ ਗੁਰੂ ਦਾ ਪ੍ਰਕਾਸ਼ ਦਿਹਾੜਾ ਵਾ ਇਸ ਕਰਕੇ ਜਿੰਨਾ ਵੀ ਕਿਸੇ ਦਾ ਯੋਗਦਾਨ ਆ ਸਾਰੀ ਦੁਨੀਆ ਵਿੱਚ ਪੈ ਰਿਹਾ ਆ ਆਪਾਂ ਵੀ ਜਿੰਨਾ ਪਾ ਸਕੀਏ ਗੁਰੂ ਘਰ ਆਈਏ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੁਸੀਂ ਸਾਡਾ ਜਿਹੜਾ ਕਰ ਕਰ ਸਨੇਹਾ ਪਚਾਰ ਪੰਜਾਬੀ ਟੀਮ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜੇ ਆਪਾਂ ਗੱਲ ਕੀਤੀ ਜਾਵੇ ਜਿਵੇਂ ਆਪਾਂ ਮਾਰਨਿੰਗ 5 ਵਜੇ ਡੇਲੀ ਸਟਾਰਟ ਕਰਦੇ ਆ ਜੇ ਕਿਸੇ ਨੇ ਕੋਈ ਸੇਵਾ ਕਰਨੀ ਹੋਵੇ ਉਹਦੇ ਲਈ ਪਹਿਲਾਂ ਹੀ ਕੋਈ ਬੁਕਿੰਗ ਦੀ ਲੋੜ ਹੈ ਜਾਂ ਜੇ ਸੇਫਟੀ ਪੱਖੋਂ ਵੀ ਆਪਾਂ ਦੇਖਿਆ ਜਾਵੇ ਕੋਈ ਵੀ ਕਿਤੋਂ ਜਾਂ ਜਿਹੜੀ ਆਪਾਂ ਨਕਸ਼ਾ ਹਰ ਵਾਰੀ ਬਣਾਉਨੇ ਆ ਵੀ ਕਿੱਧਰ ਇਹਦੇ ਵਿੱਚ ਵੀ ਕੋਈ ਜਾਰੀ ਕੀਤਾ ਗਿਆ ਨਹੀਂ ਉਹ ਆਪਾਂ ਇਹ ਵੀ ਜਿਹੜਾ ਸੇਫਟੀ ਦਾ ਹਣੀ ਹੈਗੀ ਦੋ ਸਟੈਪ ਲਗਣ ਚਾਰ ਸਟੈਪ ਇਹਨਾਂ ਤੁਹਾਨੂੰ ਨਾਲ ਲੈ ਕੇ ਚੱਲਾਂਗੇ ਬਾਕੀ ਆਪਾਂ ਜਿਹੜਾ ਕਿਉਂਕਿ ਗੁਰੂ ਸਾਹਿਬ ਦੀ ਡਿਸਪਲਿਨਸ ਆ ਆਪਾਂ ਨੂੰ ਗੁਰੂ ਸਾਹਿਬ ਨੇ ਵੀ ਆਕੇ ਆਪਾਂ ਡਿਸਪਲਿਨ ਚ ਰਹਾਂਗੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ ਜੀ ਤੇ ਸਿਮੰਜ ਰਹਿਣਾ ਆਪਣਾ ਜਰੂਰੀ ਜੇ ਕਿਸੇ ਨੇ ਸੇਵਾ ਲੈਣੀ ਹੋਵੇ ਤੁਸੀਂ ਗੁਰਦਰਾ ਸਾਹਿਬਾਂ ਕੰਟੈਕਟ ਕਰ ਸਕਦੇ ਹੋ ਸੇਵਾ ਲਈ ਜਾ ਸਕਦੀ ਕਿਸੇ ਨੂੰ ਵੀ ਲੰਗਰ ਦੀ ਸੇਵਾ ਲੈਣੀ ਆ ਜਾਂ ਹੋਰ ਸੇਵਾ ਕਰਨੀ ਆ ਗਿਆਨੀ ਜੀ ਨੂੰ ਆਕੇ ਤੁਸੀਂ ਇਹਦਾ ਨੋਟ ਲਿਖਾ ਦਿਓ ਤੇ ਉਹ ਸੇਵਾ ਵੀ ਮਿਲ ਸਕਦੀ ਹੈ ਜੀ ਸੋ ਮੇਚ ਸਿੰਘ ਜੀ ਤੁਸੀਂ ਕੀ ਕਹਿਣਾ ਚਾਹੋਗੇ ਜੀ ਹਰ ਸਾਲ ਦੀ ਤਰ੍ਹਾਂ ਜਿਹੜੀ ਸੇਵਾ ਤੁਸੀਂ ਸੇਫਟੀ ਦਾ ਸੀ ਹਰ ਸਾਲ ਦੇਖਦੇ ਆ ਤੁਸੀਂ ਪੂਰਾ ਪੂਰਾ ਖਿਆਲ ਰੱਖਦੇ ਹੋ ਰੋਡ ਤੇ ਕੋਈ ਵੀ ਜਾਂਦਾ ਪਹਿਲਾਂ ਮੂਰੇ ਹੁੰਨੇ ਹੋ ਪੂਰਾ 10 ਦਿਨ ਇਨਸਟਰਕਸ਼ਨਸ ਦਿੰਨੇ ਹੋ ਕਿੱਧਰ-ਕੱਧਰ ਦੀ ਆਪਾਂ ਜਾਣਾ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਸਭ ਤੋਂ ਪਹਿਲਾਂ ਤਾਂ ਸਾਧੀਆਂ ਸੰਗਤਾਂ ਨੂੰ ਗੁਰਪਰਵ ਦੀਆਂ ਆਉਣ ਵਾਲੇ ਗੁਰਪਰਵ ਦੀਆਂ ਲੱਖ ਲੱਖ ਵਧਾਈਆਂ ਹੋਣ ਇਹ ਪਰੌਲਾ ਕੁਝ ਸਾਲਾਂ ਤੋਂ ਸਿੱਖ ਵਿਚੋ ਸੈਂਟਰ ਵੱਲੋਂ ਕੀਤਾ ਗਿਆ ਤੇ ਖਾਸ ਤੌਰ ਤੇ ਸੰਗਤਾਂ ਨੂੰ ਇਹ ਹੀ ਬੇਨਤੀ ਹੈ ਕਿ ਸੇਫਟੀ ਨੂੰ ਮੁਕਰਾਕਦੇ ਹੋਏ ਸਪੈਸ਼ਲੀ ਜਦੋਂ ਅਸੀਂ ਹਾਈਵੇ 27 ਤੇ ਰੈੱਡ ਲਾਈਟ ਟੋਸ ਕਰਦੇ ਆ ਵੌਲੰਟੀਅਰਸ ਦਾ ਕਹਿਣਾ ਮੰਨਿਆ ਜਾਏ ਔਰ ਜਿੰਨਾ ਚਿਰ ਉਹ ਲਾਈਟ ਗ੍ਰੀਨ ਨਹੀਂ ਹੁੰਦੀ ਤਦ ਤੱਕ ਰੋਡ ਨਾ ਕਰਾਸ ਕੀਤਾ ਜਾਏ ਭਾਵੇਂ ਉਹ ਤਿੰਨ ਵਾਰੀ ਗਰੁੱਪ ਚ ਕਰਨਾ ਪਏ ਜਾਂ ਚਾਰ ਵਾਰੀ ਗਰੁੱਪ ਚ ਕਰਨਾ ਪਏ ਕਿਉਂਕਿ ਸੰਗਤ ਕਾਫੀ ਇਕੱਠੀ ਹੋ ਜਾਂਦੀ ਹੈ ਸੰਗਤਾਂ ਦਾ ਠਾਠਾ ਮਾਰਦਾ ਕੱਠ ਜਿਹੜਾ ਅੱਜ ਨਜ਼ਰ ਆ ਰਿਹਾ ਸੀ ਔਰ ਗਾਂਹਾਂ ਹੋਰ ਜੋਰੀਆਂ ਆਪਣੀਆਂ ਪਰਵਾਰਸਰੀਆਂ ਹੋਣੀਆਂ ਉਹ ਚ ਹੋਰ ਵੀ ਵਾਦਾ ਹੋਏਗਾ ਜ਼ਰੂਰੀ ਜ਼ਰੂਰੀ ਨਜ਼ਰ ਆ ਰਿਹਾ ਹੈਗਾ ਤਾਂ ਉਸ ਕਰਕੇ ਰੂਟ ਜਿਹੜਾ ਪਿਛਲੇ ਸਾਲਾਂ ਵਰਗਾ ਹੀ ਵਾਲਾ ਹੀ ਹੈਗਾ ਤੇ ਕਿ ਅਸੀਂ ਖਾਸ ਤੌਰ ਤੇ ਟੋਰਾਂਟੋ ਪੁਲਿਸ ਨੂੰ ਵੀ ਕੰਟੈਕਟ ਕੀਤਾ ਹੈ ਉਹਨਾਂ ਦਾ ਵੀ ਜਿਹੜਾ ਵੀਕਲ ਹੈ ਉਹ ਚੱਕਰ ਲਗਾਉਂਦਾ ਹੈਗਾ ਹੋਰ ਵੀ ਉਹਨਾਂ ਨਾਲ ਕੋਸ਼ਿਸ਼ ਕਰਕੇ ਲਾਈਫ ਜਿਹੜੀ ਸੇਫਟੀ ਹੈ ਸੰਗਤਾਂ ਦੀ ਉਹ ਜ਼ਰੂਰ ਰੱਖੀ ਜਾਏਗੀ ਤੇ ਨਾਲ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ ਕੇ ਇਸ ਹਿੱਸਾ ਪਾਓ ਅਮਰਤ ਵੇਲਾ ਜ਼ਰੂਰ ਆਪਣਾ ਸੁਖ ਨਾ ਸਾਰੇ ਨਾਲ ਇਕੱਠੇ ਹੋ ਕੇ ਅਸੀਂ ਅੰਮ੍ਰਿਤ ਵੇਲੇ ਨੂੰ ਸੁਹਾਣਾ ਬਣਾ ਸਕੀਏ ਗੁਰਪ੍ਰਦੇ ਲੱਖ ਲੱਖ ਵਧਾਈਆਂ ਹੋਣ ਔਰ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫਿਰ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਚ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਹ ਚ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਵਾ ਜੀ ਸੋ ਤੁਸੀਂ ਦੇਖਿਆ ਇਹ ਸਨ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੈਂਬਰ ਜਿਨ੍ਹਾਂ ਨੇ ਦੱਸਿਆ ਵੀ ਜਿਹੜੀ ਪ੍ਰਭਾਤ ਫੇਰੀ ਹੈ ਹਰ ਸਾਲ ਦੀ ਤਰ੍ਹਾਂ ਇਹ 7 ਨਵਾਂ ਵਰਾ ਜਾ ਰਿਹਾ ਜਿਹੜੇ ਇਸ ਪ੍ਰਭਾਤ ਫੇਰੀ ਨੂੰ ਔਰ ਹਰ ਸੈਚਰਡੇ ਸੰਡੇ ਸਵੇਰੇ 5 ਵਜੇ ਤੋਂ ਲੈ ਕੇ 7 ਵਜੇ ਦੇ ਵਿੱਚ ਇਸ ਪ੍ਰਭਾਤ ਫੇਰੀ ਨੂੰ ਕੱਢਿਆ ਜਾਂਦਾ ਹੈ ਕਿਉਂਕਿ ਦੰਤਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਆਉਣ ਵਾਲੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਇਹ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਔਰ ਤੁਸੀਂ ਦੇਖਿਆ ਵੀ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਹੈ ਉਹ ਦੇਖਦੇ ਹੀ ਬਣਦਾ ਸੀ ਕਿਉਂਕਿ ਸਾਨੂੰ ਵੀ ਸਭ ਨੂੰ ਇਹ ਚਾਹੀਦਾ ਵੀ ਅਸੀਂ ਹਰ ਸੈਚਰਡੇ ਸੰਡੇ ਸਵੇਰੇ ਇਸ ਪ੍ਰਭਾ ਔਰ ਗੁਰੂ ਦੀਆਂ ਬਲੇਸਿੰਗਸ ਲਈਏ ਸੋ ਫਿਲਹਾਲ ਦੀ ਲੈਣਾ ਹੈ ਕੈਮਰਾਮੈਨ ਸਿਮਰਦੀ ਨਾਲ ਭਪਿੰਦਰ ਗਰੇਵਾਲ ਡੇਲੀ ਪੋਸਟ ਪੰਜਾਬੀ ਟੋਰਾਂਟੋ ਕੈਨੇਡਾ